ਸਤਿ ਸ੍ਰੀ ਅਕਾਲ ਦੋਸਤੋ, ਉੱਤਮ ਖੇਤੀ ਚੈਨਲ ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਆ। ਅੱਜ ਆਪਾਂ ਕਣਕ ਇੱਕ ਵੇਖਣ ਆਏ ਆ ਖੇਤ ਦੇ ਵਿੱਚ। ਇੱਥੇ 18 ਦਿਨਾਂ ਦੀ ਕਣਕ ਸੀ ਤੇ 18 ਦਿਨਾਂ ਦੀ ਕਣਕ ਤੇ ਆਪਾਂ ਅਵਕੀਰਾ ਦਵਾਈ ਕਰਾਈ ਆ, ਅਵਕੀਰਾ ਵਾਲਾ ਟੈਕਨੀਕਲ ਕਰਾਇਆ ਆ, ਮਰਾਕੀ ਨਾਂ ਦੀ ਆਉਂਦੀ ਆ ਉੱਤਮ ਦੀ। ਤੇ ਵੀਰ ਹੋਣਾਂ ਇੱਥੇ 200 ਲੀਟਰ ਪਾਣੀ ਲਾਇਆ ਆ ਕਿੱਲੇ ਨੂੰ, ਤੇ ਉਸ ਤੋਂ 2 ਦਿਨ ਬਾਅਦ ਕਣਕ ਨੂੰ ਆਪਣਾ ਇਰੀਗੇਟ ਕੀਤਾ ਆ ਤੇ ਬਹੁਤ ਸੋਹਣੇ ਰਿਜ਼ਲਟ ਮਿਲੇ ਆ। ਮੈਂ ਵੀਰ ਨੂੰ ਕਹੂੰਗਾ ਕਿ ਆਹ ਥੱਲੇ ਜੌਂਦਰ ਅੱਜ ਪਾਣੀ ਲੱਗੇ ਨੂੰ ਕਿੰਨੇ ਦਿਨ ਹੋ ਗਏ? ਹਫ਼ਤਾ ਹੋ ਗਿਆ ਜੀ?
ਹਫ਼ਤਾ ਹੋ ਗਿਆ।
ਤੇ ਬਹੁਤ ਸੋਹਣੇ ਰਿਜ਼ਲਟ ਜਿਹੜੇ ਆ ਦਵਾਈ ਨੇ ਦਿੱਤੇ ਆ। ਤੇ ਤਕਰੀਬਨ ਜਿਹੜਾ ਆ 90% ਜਿਹੜੀ ਆ ਉਹ ਨਦੀਨ ਜਿਹੜੇ ਆ ਕੰਟਰੋਲ ਦੇ ਵਿੱਚ ਆ। ਤੇ ਆਹ ਤੁਹਾਨੂੰ ਜ਼ੂਮ ਕਰਕੇ ਦਿਖਾ ਦਿੰਦੇ ਆ। ਤੇ ਬਹੁਤ ਸ਼ਾਨਦਾਰ ਰਿਜ਼ਲਟ ਆਏ ਆ। ਧੰਨਵਾਦ।